ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਖਾਸ ਸ਼ਹਿਰ ਜਿਹੜਾ ਦੋਸਤੋ ਪੱਟੀ ਦੇ ਵਿੱਚ ਤੁਸੀਂ ਪਹੁੰਚ ਕਰਨੀ ਹੈਗੀ ਆ। ਤਹਿਸੀਲ ਵੀ ਪੱਟੀ ਆ ਦੋਸਤੋ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਤਿਨ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਹੀ ਇਸ ਘਰੇ ਖਾਸ ਤੌਰ ਤੇ ਆਉਂਦੇ ਆ। ਅੱਜ ਤਿੰਨ ਵਹਿੜਾਂ ਦੋਸਤੋ ਦਿਖਾ ਦੇਣੀਆਂ, ਤਿੰਨੇ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਇੱਕ ਮੱਝ ਦਿਖਾ ਦਾਂਗੇ, ਉਹ ਵੀ ਸੂਈ ਆ। ਪੂਰੀ ਗੱਲਬਾਤ ਆਪਾਂ ਵੀਰ ਨਿਤਿਨ ਦੇ ਨਾਲ ਕਰ ਲੈਂਦੇ ਆ ਦੋਸਤੋ। ਅੱਜ ਤਿੰਨ ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ ਦੋਸਤੋ। ਜਿਹੜਾ ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦਾ ਸਾਢੇ ਛੇ ਵਜੇ ਦਾ ਜਿਹੜਾ ਦੋਸਤੋ ਸਮਾਂ ਹੈਗਾ। ਬਾਕੀ ਪਸ਼ੂ ਜਿਹੜੇ ਦੋਸਤੋ ਦੋ ਡੰਗ ਚਵਾਈ ਕਰੋ, ਤਿੰਨ ਟਾਈਮ ਚਵਾਈ ਕਰੋ, ਸੋਏ ਸਵਾਏ ਦੀ ਗੱਭਣ ਪਸ਼ੂ ਹਰ ਵਾਰ ਕਹਿੰਦੇ ਆ ਵੀ ਤਿੱਪ ਕੇ ਤਸੱਲੀ ਕਰੋ, ਠੀਕ ਆ। ਆਜੋ ਕਰਦੇ ਆ ਗੱਲਬਾਤ ਵੀਰ ਨਿਤਿਨ ਦੇ ਨਾਲ। ਸਭ ਤੋਂ ਪਹਿਲਾਂ ਵੀਰ ਨਿਤਿਨ, ਸਤਿ ਸ੍ਰੀ ਅਕਾਲ ਵੀਰ,
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਤੁਹਾਡਾ welcome ਭਾਜੀ।
ਹੋਰ ਠੀਕ ਠਾਕ ਜੀ?
ਦੂਰੋਂ ਨੇੜਿਆਂ ਸੰਗਤਾਂ ਨੂੰ, ਸਾਰੇ ਜਿਹੜੇ ਚੈਨਲ ਵੇਖਦੇ ਆ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ, ਸਤਿ ਸ੍ਰੀ ਅਕਾਲ ਵੀਰ। ਅੱਛਾ ਨਿਤਿਨ ਵੀਰੇ, ਅੱਜ ਪਸ਼ੂ ਆਪਣੇ ਕੋਲ ਚਾਰ ਤੋਂ ਚਾਰ ਨਗ ਨੇ, ਤਿੰਨ ਵਹਿੜਾਂ ਇੱਕ ਝੋਟੀ ਆ, ਸਾਰੇ ਸੂਏ ਸਵਾਏ ਆ।
ਚਾਰ ਹੈ ਜੀ। ਹਾਂਜੀ, ਤਿੰਨ ਵਹਿੜਾਂ ਹੈ ਤੇ ਇੱਕ ਝੋਟੀ ਹੈ ਜੀ। ਹਾਂਜੀ, ਸੂਈਆਂ ਸੂਈਆਂ,
ਤੇ ਵਹਿੜਾਂ ਦੀ ਕੀ ਡਿਟੇਲ ਆ, ਮਤਲਬ ਕਿ ਦੂਜੇ ਦੂਜੇ ਸੂਬੇ ਹੀ ਆ ਕਿ ਦੋ ਦੂਜਣਾ ਇੱਕ ਪਹਿਲੇ ਸੂਬੇ ਆ?
ਇੱਕ ਪਹਿਲੇ ਨੇ, ਦੋ ਦੂਜਣਾ, ਇੱਕ ਪਹਿਲੇ। ਹਾਂਜੀ,
ਤੇ ਦਿਨਾਂ ਕਿੰਨੇ ਕੁ ਦਿਨਾਂ ਦੇ ਵਿੱਚ ਸੂਈਆਂ?
ਇਹ ਕੱਲ ਦੀਆਂ ਸੂਈਆਂ ਜੇ, ਇੱਕ ਪਰਸੋਂ ਰਾਤੀ ਸੂਈ ਹੈ ਜੀ।
ਕੱਲ੍ਹ ਦੇ ਸੂਈਆਂ, ਬੌਲੇ 'ਚ ਹੀ ਆ।
ਹਾਂਜੀ,
ਕਿੰਨੇ ਕਿੰਨੇ ਲੀਟਰ ਬੌਲਾ, ਦੋ ਡੰਗ ਚੋਲੀ?
ਬੋਲਾ ਇਸ ਟਾਈਮ ਜਿਹੜਾ ਇੱਕ ਥੱਲੇ ਤੇਰਾਂ ਚੌਦਾਂ ਕਿਲੋ ਆ, ਮਤਲਬ ਦੋ ਥੱਲੇ ਤੇਰਾਂ ਚੌਦਾਂ ਕਿਲੋ ਆ, ਇੱਕ ਥੱਲੇ ਦਸ ਗਿਆਰਾਂ ਕਿਲੋ ਆ।
ਹਾਂਜੀ ਠੀਕ ਹੈ ਜੀ।
ਹਾਂਜੀ
ਲਿਆਓ ਵੀ ਨਿਤਿਨ, ਆਜੋ ਵੀਰ। ਸੋ ਪਹਿਲੇ ਨੰਬਰ ਤੋਂ ਦੋਸਤੋ ਆਪਾਂ ਤੁਹਾਨੂੰ ਇੱਕ ਮੱਝ ਜਿਹੜੀ ਝੋਟੀ ਦਿਖਾ ਦਿੰਦੇ ਆ, ਬਿਲਕੁਲ ਤਾਜ਼ੀ ਸੂਈ ਸਵਾਈ ਝੋਟੀ ਆ ਦੋਸਤੋ, ਆਹ ਵੇਖ ਕੇ ਚੈੱਕ ਕਰੋ। ਨਿਤਿਨ ਵੀਰ, ਇਹ ਕਿੰਨੇ ਦਿਨਾਂ ਦੀ ਸੂਈ ਆ?
ਸੰਧੂ ਸਾਹਿਬ, ਇਹਨੂੰ ਸੂਈ ਨੂੰ ਕੋਈ ਚੌਦਾਂ ਤੋਂ ਪੰਦਰਾਂ ਦਿਨ ਹੋ ਗਏ ਜੀ ਅੱਜ।
ਚੌਦਾਂ ਤੋਂ ਪੰਦਰਾਂ ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ,
ਤੇ ਆਹ ਆਰਡਰ ਕੁਆਲਿਟੀ ਵੇਖੋ, ਠੀਕ ਹੈ ਜੀ, ਫਿਕਸ ਜਿਹਾ ਆਰਡਰ ਆ ਬਿਲਕੁਲ। ਆਹ ਦੇਖੋ, ਆਹ ਦੇਖੋ ਜੀ,
ਇਹ ਗਾਵਾਂ ਵਰਗਾ ਲੇਵਾ ਹੈ ਸੰਧੂ ਸਾਹਿਬ ਪੂਰਾ।
ਠੀਕ ਹੈ ਜੀ, ਗਾਵਾਂ ਵਰਗਾ ਲੇਵਾ ਵੀਰਾਂ ਦਾ, ਬਾਕੀ ਬਿਲਕੁਲ ਤੁਹਾਡੇ ਸਾਹਮਣੇ ਦੋਸਤੋ ਬਿਲਕੁਲ। ਤੇ ਬੱਚਾ ਥੱਲੇ ਹੀ ਆ ਗਿਆ ਤੇ ਮੇਲ ਕਾਫ, ਠੀਕ ਹੈ ਜੀ।
ਇਹਦੇ ਮੇਲ ਕਾਫ ਹੈ ਪਿੱਛੇ ਇਹਦੇ। ਹਾਂਜੀ, ਕਟਾ ਹੈ ਜੀ।
ਪੰਦਰਾਂ ਦਿਨਾਂ ਦੀ ਸੂਈ ਥੱਲੇ ਹੁਣ ਮਤਲਬ ਦੁੱਧ ਕਿੰਨਾ ਚਵਾ ਦਾਂਗੇ?
ਇਹਨੂੰ ਸੂਈ ਇਹ ਥੱਲੇ ਆਪਾਂ ਗਿਆਰਾਂ ਤੋਂ ਬਾਰਾਂ ਕਿਲੋ ਦੀ ਪੂਰੀ ਜਿਹੜੀ ਮਿੰਤੀ ਆ ਦੋਵੇਂ ਡੰਗ ਦੀ ਕਰਾ ਦੇਵਾਂਗੇ ਜੀ।
ਗਿਆਰਾਂ ਤੋਂ ਬਾਰਾਂ, ਠੀਕ ਹੈ ਜੀ।
ਹਾਂਜੀ,
ਲਿਆਓ ਵੀ ਨਿਤਿਨ ਵੀਰ ਕੱਢ ਕੇ ਬਾਹਰ। ਹਾਈਟ ਜਿਹੜੀ ਦੋਸਤੋ ਮੀਡੀਅਮ ਆ, ਗਿਆਰਾਂ ਤੋਂ ਬਾਰਾਂ ਕਿਲੋ ਦੁੱਧ ਹਾਜ਼ਰ ਆ। ਬਾਕੀ ਥਣ ਭਾਂਡਾ ਬਹੁਤ ਜ਼ਿਆਦਾ ਸੋਹਣਾ, ਉਹ ਤੁਹਾਨੂੰ ਜਿਹੜਾ ਦੋਸਤੋ ਨਾਰਮਲੀ ਆ ਵੇਖ ਕੇ ਪਤਾ ਲੱਗ ਜਾਊਗਾ ਵੀ ਥਣ ਭਾਂਡੇ ਦੀ ਬਹੁਤ ਜ਼ਿਆਦਾ ਸੋਹਣੀ ਆ, ਬਿਲਕੁਲ ਫਿਕਸ ਜਿਹਾ ਆਰਡਰ ਆ, ਠੀਕ ਹੈ ਜੀ। ਜਿਵੇਂ ਆਪਾਂ ਨਾਰਮਲ ਇੱਕ ਵਹਿੜਾਂ ਦੇ ਵਿੱਚ ਦੇਖਦੇ ਹਾਂ ਆਰਡਰ ਦੀ ਕੁਆਲਿਟੀ, ਫਿਕਸ ਜਿਹਾ ਆਰਡਰ ਹੁੰਦਾ ਵੀ ਫਿਕਸ ਆਰਡਰ ਦੀ ਆ। ਤੇ ਥਣ ਭਾਂਡਾ ਬਿਲਕੁਲ ਜਿਹੜਾ ਦੋਸਤੋ ਥਣ ਮੁੱਠੀ ਆ, ਠੀਕ ਆ। ਆਹ ਦੇਖੋ, ਆਹ ਦੇਖੋ ਜੀ, ਠੀਕ ਹੈ ਜੀ।
ਠੰਡੀ ਸੀਲ ਤਾਂ ਪੂਰੀ ਹੈ ਜੀ।
ਬਾਕੀ ਠੰਡੀ ਧੀਰੀ ਆ, ਪੂਰੀ ਸੀਲ ਸਾਊ ਆ। ਦੇਖੋ, ਲਓ ਜੀ, ਤੇ ਚਵਾਈ ਨਿਤਨ ਐਨ ਪੋਲੀ ਬਿਲਕੁਲ।
ਸੰਧੂ ਸਾਹਿਬ ਭੂਰ ਛੱਡੇ ਚਵਾਈ ਦੀ, ਕੋਈ ਕਰੜੀ ਹੋਵੇ, ਥਣ ਵੱਧ ਘੱਟ ਹੋਵੇ, ਆਪਾਂ ਜ਼ਿੰਮੇਵਾਰ ਹਾਂ ਪੂਰੇ।
ਹਾਂਜੀ, ਠੀਕ ਆ ਜੀ। ਸੋ ਦੋਸਤੋ, ਕਿਸੇ ਪਾਸਿਓਂ ਕੋਈ ਪਸ਼ੂ ਕਰੜਾ ਹੋਇਆ, ਠੀਕ ਆ, ਕੋਈ ਦਾਬ ਜ਼ਿਆਦਾ ਲੈਂਦਾ ਹੋਇਆ, ਮਤਲਬ ਕਿ ਵੀ ਕਰੜੇ ਪਸ਼ੂ ਆ, ਚਵਾਈ ਜਿਹੜੀ ਦੋਸਤੋ ਬਿਲਕੁਲ ਪੋਲੀ ਆ। ਕੋਈ ਵੀ ਆਪਦੀ ਤਸੱਲੀ ਕਰੇ, ਦੋ ਟਾਈਮ ਕਰੇ, ਤਿੰਨ ਟਾਈਮ ਕਰੇ, ਫੁਹਾਰਾ ਕਿਸੇ ਪਾਸਿਓਂ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ।
ਬਿਲਕੁਲ ਗਾਂ ਵਾਂਗੂ ਪੋਲੀ ਹੈ ਸੰਧੂ ਸਾਹਿਬ ਚੋਣ ਵੀ।
ਠੀਕ ਆ ਜੀ।
ਹਾਂਜੀ।
ਤੇ ਨਿਤਿਨ ਮੁੱਲ ਕੀ ਰਹੂ ਕਹਿੰਦਾ?
ਮੁੱਲ ਸੰਧੂ ਸਾਹਿਬ ਇਹਦਾ ਪਚਾਸੀ ਹਜ਼ਾਰ ਰੁਪਏ ਕਰਦੇ ਆ, ਬਿਆਸੀ ਹਜ਼ਾਰ ਰੁਪਏ ਜਿਹੜਾ ਲੈ ਲਾਂਗੇ।
ਅੱਛਾ, ਬਿਆਸੀ ਹਜ਼ਾਰ।
ਹਾਂਜੀ, ਹੋਰ ਜੇ ਮੌਕੇ ਤੇ ਮਾਨਤਾਨ ਜੋ ਹੁੰਦਾ ਹੈ ਕਰ ਦਾਂਗੇ ਜ਼ਰੂਰ ਜੀ।
ਠੀਕ ਆ ਜੀ। ਮਗਰ ਕੱਟੀ ਨਾ ਕੱਟਾ?
ਮਗਰ ਕੱਟਾ ਇਹਦੇ।
ਕੱਟਾ।
ਹਾਂਜੀ
ਲਓ ਵੀ ਦੋਸਤੋ, ਮੇਲ ਕਾਫ ਆ ਥੱਲੇ, ਠੀਕ ਆ। ਤੇ ਆਹ ਜਿਹੜੀ ਤੁਹਾਨੂੰ ਆਪਾਂ ਝੋਟੀ ਦਿਖਾਤੀ ਆ ਪਹਿਲੇ ਨੰਬਰ ਤੇ, ਵਿੱਥੀ ਬੁੱਥੀ ਤੁਸੀਂ ਆਪ ਹੀ ਦੇਖ ਲਓ, ਕਾਫੀ ਸੋਹਣੀ ਅਗਲੇ ਪਿਛਲੇ ਥਾਣਾ ਦੀ, ਠੀਕ ਆ। ਇਸ ਤੋਂ ਬਾਅਦ ਅੱਗੇ ਵਹਿੜਾਂ ਆ ਗਈਆਂ ਜੀ। ਲੈ ਵੀ ਸਤਿ ਸ੍ਰੀ ਅਕਾਲ। ਅੱਛਾ ਨਿਤਿਨ ਬਾਈ, ਅਗਲੀ ਵਹਿੜ ਦੀ ਕੀ ਡਿਟੇਲ ਆ ਵੀਰ?
ਸੰਧੂ ਸਾਹਿਬ ਪਹਿਲਾ ਸੂਆ ਵੱਛੀ ਸੂਈ ਹੈ, ਵੱਛੀ ਆਪਣੇ ਘਰ ਦੀ ਹੈ ਜੀ, ਇਹ ਮੈਂ ਖੁਦ ਤਿਆਰ ਕੀਤੀ ਹੈ ਜੀ।
ਅੱਛਾ ਅੱਛਾ, ਹਾਂ
ਹਾਂਜੀ, ਇਹਦੀ ਮਦਰ ਦਾ ਰਿਕਾਰਡ ਸੰਤਾਲੀ ਕਿਲੋ ਦਾ ਸੀ, ਏ ਬੀ ਐਸ ਸਟ੍ਰਾਈਕਰ ਦੀ ਸੀ ਇਹਦੀ ਮਦਰ।
ਹਾਂ, ਠੀਕ ਆ।
ਹਾਂਜੀ, ਤੇ ਆਪ ਜੇ ਕੋਈ ਸੱਜਣ ਮਿੱਤਰ ਬਰੀਡ ਤੇ ਕੰਮ ਕਰਨਾ ਚਾਹੁੰਦਾ, ਵੈੜ ਲੈ ਕੇ ਜਾ ਸਕਦਾ।
ਲਓ ਜੀ ਵੀ ਦੋਸਤੋ, ਪਹਿਲਾ ਸੂਆ ਸੂਈ ਆ, ਬਿਲਕੁਲ ਹੱਥੀ ਬਿਲਕੁਲ ਪਾਲੀ ਆ, ਹੱਥੀ ਸੰਭੀ ਆ ਵੀਰ ਦੇ। ਇਹ ਬਿਲਕੁਲ ਜਿਹੜੀ ਦੋਸਤੋ ਫਾਰਮ ਦੀ ਘਰ ਦੀ ਜਿਹੜੀ ਦੋਸਤੋ ਸੰਭੀ ਆ, ਠੀਕ ਆ। ਆਰਡਰ ਕੁਆਲਿਟੀ ਕਾਫੀ ਬੈਸਟ ਆ, ਠੀਕ ਆ। ਤੇ ਮਗਰ ਬੱਚਾ ਕਿਹਨੇ ਦਿੱਤਾ?
ਮਗਰ ਸੰਧੂ ਸਾਹਿਬ ਆਪ ਇਹਦੀ ਜਿਹੜੀ ਮਦਰ ਹੈ ਨਾ, ਉਹ ਏ ਬੀ ਐਸ ਸਟ੍ਰਾਈਕਰ ਦੀ ਆ, ਤੇ ਜਿਹੜੀ ਆਹ ਵੈੜ ਆ ਇਹ ਡੈਨਮਾਰਕ ਦੇ ਪੰਜਾਹ ਜ਼ੀਰੋ ਤਰਵੰਜਾ ਦੀ ਆ, ਤੇ ਡੈਨਮਾਰਕ ਚਾਲੀ ਇੱਕ ਸੌ ਵੀਹ ਦੀ, ਚਾਲੀ ਇੱਕ ਸੌ ਵੀਹ ਦੀ ਫੀਮੇਲ ਇਹਦੇ ਪਿੱਛੇ ਕਾਫ ਆ।
ਹਾਂਜੀ, ਅੱਛਾ ਜੀ, ਚਾਲੀ ਇੱਕ ਸੌ ਤੀਹ ਦੀ, ਚਾਲੀ ਇੱਕ ਸੌ ਵੀਹ ਦੀ। ਲਓ ਵੀ ਦੋਸਤੋ, ਚਾਲੀ ਇੱਕ ਸੌ ਵੀਹ ਦੀ, ਠੀਕ ਆ ਜੀ।
ਇਹ ਟੀਕਾ ਖੁਦ ਭਰਾਇਆ ਸੰਧੂ ਸਾਹਿਬ ਮੈਂ ਆਪ, ਸਾਢੇ ਚੌਂਤੀ ਸੌ ਦਾ ਟੀਕਾ ਭਰਾਇਆ ਜੀ।
ਆਹ ਵੇਖਿਓ, ਠੀਕ ਹੈ ਜੀ, ਚਾਲੀ ਇੱਕ ਸੌ ਵੀਹ ਦੀ ਜਿਹੜੀ ਮਗਰ ਫੀਮੇਲ ਕਾਫ ਆ, ਮਗਰ ਫੁੱਲ ਬੜਾ ਫੁੱਲ ਬਰੀਡ ਦੇ ਵਿੱਚ ਵੱਛੀ, ਠੀਕ ਹੈ। ਸ਼ਾਰਟ ਟੇਲ ਆ, ਬਿਲਕੁਲ ਛੋਟੀ ਜੀ, ਤੇ ਨਾੜੂ ਬੱਚੇ ਦੇ ਨਾਲ ਆ। ਦੂਜਾ ਕਿ ਤੀਜਾ ਦਿਨ?
ਇਹ ਅੱਜ ਦੂਜਾ ਦਿਨ ਇਹਨੂੰ,
ਦੂਜਾ ਦਿਨ ਆ। ਤੇ ਕਿੰਨਾ ਬੌਲਾ ਹਾਜ਼ਰ ਹੋਣਾ?
ਇਹ ਥੱਲੇ ਚੌਦਾਂ ਪੰਦਰਾਂ ਕਿਲੋ ਬੋਲਾ ਬਿਲਕੁਲ ਰੈਡੀ ਹੈ,
ਚੌਦਾਂ ਪੰਦਰਾਂ ਕਿਲੋ ਬੌਲਾ। ਲਿਆ ਵੀ ਨਿਤਨ ਵੀਰ, ਆਹ ਦੇਖੋ ਜੀ,
ਸੀਲ ਸਾਊ ਪੂਰੀ। ਸੰਤਾਲੀ ਕਿਲੋ ਮਦਰ ਰਿਕਾਰਡ ਸੀਗਾ ਇਹਦਾ।
ਸੰਤਾਲੀ ਕਿਲੋ ਦੋਸਤੋ ਮਦਰ ਦਾ ਰਿਕਾਰਡ ਸੰਤਾਲੀ ਕੇ ਜੀ ਸੀਗਾ, ਠੀਕ ਆ। ਬਾਕੀ ਚੰਗੀ ਉਮੀਦ ਕਰ ਸਕਦੇ ਹਾਂ ਇਸ ਵੱਛੀ ਤੋਂ, ਠੀਕ ਆ ਜੀ, ਕਿਉਂਕਿ ਬਿਲਕੁਲ ਬਰੀਡ ਦੇ ਵਿੱਚ ਹੈ
ਮੂਲੀ ਵੱਛੀ ਵੀਹ ਕਿਲੋ ਦੁੱਧ ਚਵਾਜੂ। ਇਹ ਨਾ ਅਸਲ 'ਚ ਆਪਦੇ ਦਿਨਾਂ ਤੋਂ ਕੁਝ ਹਫਤਾ ਪਹਿਲਾਂ ਸੂਪੀ ਆ।
ਨਾ। ਅੱਛਾ ਜੀ, ਠੀਕ ਹੈ ਭਰਾ, ਲਿਆਓ ਤੋਰ ਦਈਏ ਇਹਨੂੰ ਵੀ ਜੀ।
ਹਾਂਜੀ ਬਿਲਕੁਲ ਜੀ।
ਸੋ ਆਰਡਰ ਕੁਆਲਿਟੀ ਦੋਸਤੋ ਕਾਫੀ ਬੈਸਟ ਆਰਡਰ ਕੁਆਲਿਟੀ ਆ, ਬਿਲਕੁਲ ਫਿਕਸ ਹੀ ਆਰਡਰ ਆ, ਠੀਕ ਆ। ਵੱਛੀ ਬਿਲਕੁਲ ਪਹਿਲਾ ਸੂਆ ਪਲੂਣ ਵੱਛੀ ਸੂਈ ਆ, ਪਹਿਲਣ ਫਸਟ ਟਾਈਮਰ, ਠੀਕ ਆ। ਪਸੰਦ ਆਊਗੀ ਆਪ ਦੋਸਤੋ ਵੀ ਬਰੀਡ ਦੇ ਵਿੱਚ। ਆਪ ਕਿੰਨੇ ਆ? ਚਾਲੀ ਕਿੰਨੇ ਦੀ ਆ?
ਇਹ ਪੰਜਾਹ ਜ਼ੀਰੋ ਤਰਵੰਜਾ ਦੀ ਆਵਿਆ
ਪੰਜਾਹ ਜ਼ੀਰੋ ਤਰਵੰਜਾ ਦੀ ਆਪ ਆ, ਠੀਕ ਆ ਜੀ। ਤੇ ਚਾਲੀ ਇੱਕ ਵੀਹ ਦੀ ਮਗਰ ਜਿਹੜੀ ਫੀਮੇਲ ਕਾਫ ਆਈ ਆ, ਬੱਚਾ ਕਾਫੀ ਸੋਹਣਾ ਦੋਸਤੋ, ਮਗਰ ਫੀਮੇਲ ਕਾਫ ਆ।
ਫੀਮੇਲ ਕਾ ਹੋਇਆ।
ਤੇ ਅੱਗੋਂ ਕਿਸੇ ਵੀਰ ਨੇ ਸ਼ੌਂਕੀਆ ਤੌਰ ਤੇ ਸਾਂਭਣੀ ਆ, ਮਗਰ ਵੱਛੀ ਵੀ ਕਾਫੀ ਸੋਹਣੀ ਤਿਆਰ ਕਰ ਸਕਦਾ ਕੋਈ।
ਕੋਈ ਬਰੀਡ ਤੇ ਕੰਮ ਕਰਨਾ ਚਾਹੁੰਦਾ ਹੋਵੇ ਤੇ ਆਹ ਵੈੜ ਲੈ ਕੇ ਜਾ ਸਕਦਾ।
ਆਹ ਦੇਖੋ ਜੀ, ਆਰਡਰ ਕੁਆਲਿਟੀ ਵੇਖੋ, ਤੋਰ ਤੁਸੀਂ ਵੇਖ ਸਕਦੇ ਜੇ, ਜਿਹੜਾ ਦੋਸਤੋ ਫੁੱਲ ਬੜਾ ਫੁੱਲ ਬਰੀਡ ਦੇ ਵਿੱਚ ਪਸ਼ੂ ਆ, ਤੋਰ ਤੋਂ ਚਾਲ ਤੋਂ ਪਤਾ ਲੱਗ ਜਾਂਦਾ। ਆਹ ਦੇਖੋ, ਠੀਕ ਆ। ਤੇ ਆਰਡਰ ਬਿਲਕੁਲ ਕੁਆਲਿਟੀ ਕਾਫੀ ਬੈਸਟ ਆਰਡਰ ਕੁਆਲਿਟੀ ਆ, ਠੀਕ ਹੈ ਜੀ। ਤੇ ਮੁੱਠੀ ਥਣ ਆ, ਹੱਥੀ ਚਵਾਈ ਵਾਲਾ ਥਣ ਲੱਗਾ। ਸੋ ਈਜ਼ੀਲੀ ਜਿਹੜੀ ਤੁਸੀਂ ਚਵਾਈ ਆ ਹੱਥੀਂ ਕਰ ਸਕਦੇ ਜੇ, ਠੀਕ ਹੈ। ਤੇ ਹੁਣ ਜਿਹੜਾ ਪੰਦਰਾਂ ਚੌਦਾਂ ਚੌਦਾਂ ਲੀਟਰ ਦੇ ਨੀਅਰ ਅਬਾਊਟ ਜਿਹੜਾ ਦੁੱਧ ਕੋਈ ਬੋਲਾ ਜਿਹੜਾ ਦੋਸਤੋ ਹੁਣ ਬਿਲਕੁਲ ਹਾਜ਼ਰ ਆ, ਠੀਕ ਆ,
ਹਾਂਜੀ, ਇਹ ਜੇ ਸੰਧੂ ਸਾਹਿਬ ਕੋਈ ਮਤਲਬ ਚੰਗੀ ਸੇਵਾ ਲਗੇ, ਵਛੀ ਵੀਹ ਤੋਂ ਪਲੱਸ ਦੁੱਧ ਦਊਗੀ, ਠੀਕ ਹੈ ਜੀ।
ਬਿਲਕੁਲ।
ਤੇ ਬਾਕੀ ਜੇ ਮਾਮੂਲੀ ਨਾਰਮਲੀ ਕੋਈ ਕਰੀ ਜਾਵੇ, ਵੀਹ ਕਿਲੋ ਖੁੱਲਾ ਚਵਾਈ ਜਾਊਗੀ।
ਹਾਂਜੀ ਨਿਤਿਨ, ਮੁੱਲ ਕੀ ਵੀਰੇ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ ਇਹਦਾ ਲੈ ਦੇ ਹੀ ਕਰਾਂਗੇ, ਪਝੱਤਰ ਹਜ਼ਾਰ ਦੀ ਡਿਮਾਂਡ ਆ, ਬਹੱਤਰ ਹਜ਼ਾਰ ਰੁਪਏ ਦੀ ਵਛੀ ਦੇਵਾਂਗੇ।
ਹਾਂ ਹਾਂ, ਬਹੱਤਰ ਦੀ ਵੀ ਲੈ ਦੇ ਬਹੱਤਰ।
ਹਾਂਜੀ, ਚਲੋ ਜੇ ਦੂਰੋਂ ਨੇੜੇ ਕੋਈ ਹੋਰ ਵੀ ਵੀਰ ਭਰਾ ਆਉਂਦਾ ਤੇ ਕਿਰਾਇਆ ਛੱਡ ਦਾਂਗੇ ਆਪਾਂ, ਪੂਰੇ ਸੱਤਰ ਹਜ਼ਾਰ ਦੀ ਵਛੀ ਦੇ ਦਾਂਗੇ।
ਹਾਂ ਠੀਕ ਹੈ ਜੀ,
ਹਾਂ ਨਾ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਪੂਰੇ ਸੱਤਰ ਦੀ ਜਿਹੜੀ ਇਹ ਵੱਛੀ ਵੀਰਾਂ ਦਾ ਵੀ ਦੇ ਦਾਂਗੇ, ਬਿਲਕੁਲ ਘਰ ਦੀ ਜੰਮੀ ਪਲੀ ਹੱਥੀ ਜਿਹੜੀ ਕਿ।
ਦੰਦਾਂ 'ਚ ਵੀ ਇਹਨੇ ਦੋ ਦੰਦ ਪੂਰੇ ਕੀਤੇ, ਚਾਰ ਦੇ ਹਿਸਾਬ ਨਾਲ ਸ਼ੁਰੂ ਕੀਤੇ ਇਹਨੇ ਮੂੰਹੋਂ।
ਅੱਛਾ, ਮੂੰਹ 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 ਦੋਂਦੀ ਹੈ, ਮੂੰਹ ਚਾਰ ਦੰਦ ਦਾ, ਠੀਕ ਹੈ।
ਹਾਂਜੀ, ਨਹੀਂ ਚੌਗੀ
ਚੌਕ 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 ਦੇ ਬਰਾਬਰ ਕਰ ਗਈ ਹੈ।
ਨਹੀਂ ਅਜੇ, ਹਾਂਜੀ ਹਿਸਾਬ ਨਾਲ ਕਰ ਹੀ ਗਏ।
ਲਓ ਜੀ, ਚੌਕ ਦੇ ਦੋਸਤੋ ਜਸਟ ਜਿਹੜੇ ਬਰਾਬਰ ਹੀ ਕੀਤੇ ਆ ਹੁਣ, ਤੇ ਬਿਲਕੁਲ ਲਵੀ ਜੀ ਵੱਛੀ ਹੈ, ਠੀਕ ਆ। ਪਹਿਲਾ ਸੂਆ ਦੋਸਤੋ ਵੱਛੀ ਸੂਈ, ਠੀਕ ਆ।
ਲੇਵੇ ਦੀ ਕੁਆਲਿਟੀ ਸ਼ੁਰੂ ਕਰਾਓ, ਚੈੱਕ ਕਰਾਇਓ ਕਿੱਥੋਂ ਸ਼ੁਰੂ ਹੁੰਦੀ ਹੈ ਜੀ।
ਹੂੰ ਆਹ ਦੇਖੋ,
ਧੁੰਨੀ ਤੋਂ ਹਿਸਾਬ ਨਾਲ ਲੇਵਾ ਸ਼ੁਰੂ ਹੁੰਦਾ ਇਹਦਾ।
ਹੂੰ ਆਹ ਦੇਖੋ, ਠੀਕ ਹੈ ਜੀ। ਸੋ ਕਾਫੀ ਸੋਹਣੀ ਅੰਡਰ ਕੁਆਲਿਟੀ ਹੈ ਦੋਸਤੋ, ਠੀਕ ਆ। ਮੁੱਠੀ ਥਾਣਾ ਪਸੰਦ ਆਊਗੀ ਜਿਹੜੇ ਵੀਰ ਨੇ ਕਿ ਬਰੀਡ ਤੇ ਕੰਮ ਕਰਨਾ। ਵੱਛੀ ਬਹੁਤ ਮਗਰ ਅਸਲੇ ਦੀ ਆ, ਠੀਕ ਹੈ ਜੀ। ਤੇ
ਨਾਲ ਵੈੜ ਦਾ ਮੈਂ ਇੱਕ ਥੋੜਾ ਜਿਹਾ ਇਹਦਾ ਕੱਦ ਜਿਹਾ ਮੈਂਸ਼ਨ ਕਰ ਦਿਓ ਕਿੱਡਾ।
ਆ ਕੱਦ ਹਾਈਟ ਫੁੱਲ ਬੜਾ ਫੁੱਲ ਵੱਡੀ ਹੈ ਜੀ। ਥੋੜਾ ਜਿਹਾ ਦੂਰੀ ਤੋਂ ਵੀ ਦਿਖਾ ਦਿੰਦੇ ਆ। ਉਹ ਏਜ ਦੇ ਹਿਸਾਬ ਨਾਲ, ਉਮਰ ਦੇ ਹਿਸਾਬ ਨਾਲ ਵੇਖੀਏ ਤੇ ਕੱਦ ਤੁਸੀਂ ਵੇਖੋ ਵੀ ਦੂਜੇ ਸੂਬੇ ਤੀਜੇ ਸੂਬੇ ਇਹਨੇ ਭਰਨਾ ਜੇ ਬਿਲਕੁਲ ਜਵਾਨ ਹੁੰਦਿਆਂ ਤੱਕ ਤੇ ਪੂਰੀ
ਇਹਦੀ ਆਪਣੇ ਘਰ ਦੀ ਵੈੜ, ਇਹਦੀ ਪੌਣੇ ਤਿੰਨ ਸਾਲ ਉਮਰ ਆ ਇਹਦੀ।
ਆ।
ਹਾਂਜੀ,
ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਦੇਖੋ, ਠੀਕ ਆ। ਇਹ ਦੋਸਤੋ ਤੁਸੀਂ ਵੱਛੀ ਬਾਰੇ ਜ਼ਰੂਰ ਵੀਰ ਦੇ ਨਾਲ ਗੱਲਬਾਤ ਕਰ ਲਿਓ, ਠੀਕ ਆ।
ਕੋਈ ਥਾਨੂੰ ਵੀ ਉਦਾਂ ਨਾ ਗਿਣੇ, ਥਣ ਪੂਰਾ ਮੁੱਠੀ ਵਾਲਾ ਏ, ਹੱਥ 'ਚ ਆਉਂਦਾ।
ਹਾਂ ਲਓ ਜੀ, ਠੀਕ ਹੈ ਜੀ।
ਥੋੜਾ ਥੋੜਾ ਕੈਮਰੇ ਤੋਂ ਡਰਦੀ ਏ।
ਆਹ ਕਰੋ, ਆਹ ਹਾਂ ਕੋਈ ਗੱਲ ਨਹੀਂ, ਠੀਕ ਹੈ ਜੀ।
ਥਣ ਪੂਰਾ ਮੁੱਠੀ ਵਾਲਾ ਜੀ।
ਹੂੰ
ਕੋਈ ਸੱਜਣ ਮਿੱਤਰ ਬਰੀਡ ਤੇ ਕੰਮ ਕਰਨਾ ਚਾਹੁੰਦਾ ਹੋਵੇ ਲੈ ਕੇ ਜਾ ਸਕਦਾ ਵਧੀਆ।
ਬਿਲਕੁਲ ਠੀਕ ਹੈ ਜੀ। ਇਸ ਤੋਂ ਅਗਲੀ ਵੈੜ ਨਿਤਿਨ ਆ ਗਈ ਆਪਣੇ ਕੋਲ।
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਏ, ਮੂੰਹੋਂ ਛੇ ਦੰਦ ਜੀ।
ਅੱਛਾ ਜੀ, ਅੱਛਾ ਜੀ।
ਤੇ ਇਹ ਵੀ ਕੱਲ ਹੀ ਸੂਈ, ਇਕੱਠੀਆਂ ਹੀ ਸੂਈਆਂ ਦੋਵੇਂ, ਦਸ ਪੰਦਰਾਂ ਮਿੰਟ ਦੇ ਫਰਕ ਨਾਲ
ਲਓ ਜੀ, ਮੂੰਹੋਂ ਛਿੱਗੀ ਆ, ਠੀਕ ਆ। ਸੂਆ ਦੂਜਾ, ਮੂੰਹੋਂ ਛਿੱਗੀ, ਇਹ ਕੱਲ੍ਹ ਹੀ ਸੂਈ ਹੈ ਵੀ।
ਇਹ ਇਕੱਠੀਆਂ ਸੂਈਆਂ ਦੋਵੇਂ।
ਅੱਛਾ,
ਉਹ ਦਸ ਮਿੰਟ ਪਹਿਲਾਂ ਸੂਈ ਆ ਤੇ ਦਸ ਮਿੰਟ ਬਾਅਦ ਚ ਸੂਈ ਆ।
ਤੇ ਚਵਾਈ ਕਿਵੇਂ ਨਿਕਲੀ ਹੁਣ ਬੋਲੇ 'ਚ?
ਸੰਧੂ ਸਾਹਿਬ ਚਵਾਈ ਇੱਕ ਨੰਬਰ ਪੂਰੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਚਵਾਈ ਇੱਕ ਨੰਬਰ ਆ, ਬਿਲਕੁਲ ਪੋਲੀ ਚਵਾਈ ਆ, ਠੀਕ ਆ, ਚੰਗੀ ਚਵਾਈ ਆ। ਤੇ ਬੋਲਾ ਹੁਣ ਹਾਜ਼ਰ ਕਿੰਨਾ? ਦੋ ਡੰਗ ਚਵਾਈ ਕਰ ਲਈਏ ਹੈ ਨਿਤਨ, ਬੋਲਾ ਕਿੰਨਾ ਹਾਜ਼ਰ ਆ?
ਹਾਂਜੀ, ਬੋਲਾ ਸੰਧੂ ਸਾਹਿਬ ਥੱਲੇ ਦਸ ਤੋਂ ਗਿਆਰਾਂ ਕਿਲੋ ਪੱਕਾ ਤਿਆਰ ਆ।
ਚਲੋ ਸਟਾਰਟਿੰਗ ਸੋਹਣੀ ਹੈ ਨਾ।
ਹਾਂਜੀ, ਇਹ ਨਾ ਅਸਲ 'ਚ ਪੈਂਡਾ ਕਰਕੇ ਆਈ ਆ ਤੇ ਔਨ ਕਰਕੇ ਸੂਬੀ ਆ।
ਹਾਂ ਠੀਕ ਹੈ।
ਇਹਦੇ ਪਿੱਛੇ ਮੇਲ ਕਾਫ ਹੈ ਤੇ ਨਾੜੂ ਵੀ ਨਾਲ ਆ, ਤਿੰਨਾਂ ਬੱਚਿਆਂ ਨਾੜੂ ਨਾਲ ਹੀ ਆ।
ਲਓ ਜੀ। ਸੋ ਦੋਸਤੋ ਬਿਲਕੁਲ ਦੂਜਾ ਸੂਆ, ਮੂੰਹ ਛੇ ਦੰਦ, ਮਗਰ ਬੱਚਾ ਤੁਸੀਂ ਆ ਵੇਖ ਲਓ, ਮੇਲ ਕਾਫ ਆ, ਠੀਕ ਆ। ਬੱਚਾ ਨਾੜੂ ਬਿਲਕੁਲ ਬੱਚਿਆਂ ਦੇ ਨਾਲ ਆ, ਜਿਵੇਂ ਇੱਕ ਇੱਕ ਦੋ ਦੋ ਦਿਨ ਦਾ ਜਿਹੜਾ ਦੋਸਤੋ ਹਜੇ ਸਮਾਂ ਹੋਇਆ ਸੂਈਆਂ ਨੂੰ, ਠੀਕ ਆ। ਤੇ ਸਟਾਰਟਿੰਗ ਆ ਜਿਹੜੀ ਦਸ ਦਸ ਗਿਆਰਾਂ ਗਿਆਰਾਂ ਕਿਲੋ ਤੋਂ ਹਜੇ ਬੌਲੇ ਤੇ ਸਟਾਰਟਿੰਗ ਆ। ਲੈ ਵੀ ਨਿਤਿਨ, ਖੋਲ ਕੇ ਤੋਰ ਦੇ ਨੂੰ ਵੀ।
ਠੀਕ ਹੈ ਜੀ। ਤੇ ਹਾਈਟ ਕੱਦ ਜਿਹੜਾ ਦੋਸਤੋ ਨਾਰਮਲ ਦੇਖੀਏ ਤਾਂ ਫੁੱਲ ਵੱਡੀਆਂ ਵਹਿੜਾਂ ਨੇ, ਫਾਰਮ ਵਾਲੀਆਂ ਵਹਿੜਾਂ ਜਿਵੇਂ ਆਪਾਂ ਨਾਰਮਲੀ ਦੇਖਦੇ ਹਾਂ। ਹਾਈਟ ਕੱਦ ਤੁਸੀਂ ਉਹਦੇ ਵਿੱਚ ਜਿਹੜਾ ਕਾਊਂਟ ਕਰਿਓ, ਠੀਕ ਹੈ। ਤੇ ਸੂਹ ਦੇ ਵਿੱਚ ਨਾਰਮਲੀ ਜਦੋਂ ਆਪਾਂ ਪਸ਼ੂ ਦੋਸਤੋ ਜ਼ਿਕਰ ਕਰਦੇ ਹਾਂ, ਪਸ਼ੂ ਸੂਹ ਦੇ ਵਿੱਚ ਆਇਆ ਤੇ ਉਹ ਹਿਸਾਬ ਨਾਲ ਤੁਸੀਂ ਵੇਖ ਲਓ, ਠੀਕ ਹੈ ਜੀ। ਇੱਕ ਵਾਰੀ ਪਸ਼ੂ ਬਿਲਕੁਲ ਆਪਦਾ ਦੋ ਚਾਰ ਦਿਨ ਬਾਅਦ ਆਪਦਾ ਬਿਲਕੁਲ ਮੇਨਟੇਨ ਕਰਦਾ, ਠੀਕ ਹੈ।
ਵੈੜ ਇਹ ਸੂਚ ਆਈ ਇਹ ਵੀ ਅਜੇ, ਇਹ ਨਾ ਆਉਣ ਆਉਣ ਚ ਅਸਲ ਚ ਸੂਬੀ ਆ ਸੰਧੂ ਸਾਹਿਬ।
ਹਾਂ
ਇਹਨੂੰ ਸੂਣ ਦੇ ਕੋਈ ਪੰਜ ਸੱਤ ਦਿਨ ਪਏ ਸੀ ਪਹਿਲਾਂ ਹੀ, ਤੇ ਗੱਡੀ ਲਾ ਲੈਣਾ ਪਹਿਲਾਂ ਸੂਬੀ ਆਉਣ ਕੌਣ ਚ।
ਹੂੰ ਹੂੰ
ਥਣ ਤੁਹਾਨੂੰ ਬੜਾ ਸੋਹਣਾ ਲੱਗਾ, ਰੂੰ ਵਰਗੀ ਪੋਲੀ ਹੈ।
ਆਹ ਲਓ ਜੀ,
ਬਾਕੀ ਸਾਫ ਹੈ ਪੂਰੀ।
ਆਹ ਲਓ ਜੀ,
ਲਓ ਜੀ।
ਠੀਕ ਆ। ਵੀ ਪੂਰਾ ਮੁੱਠੀ ਥਣ ਆ, ਸਪੇਸ ਜਿਹੜੀ ਅਗਲੇ ਪਿਛਲੇ ਥਣਾਂ ਦੀ ਦੋਸਤੋ ਵੇਖ ਸਕਦੇ ਹੋ, ਕਾਫੀ ਅੱਠ ਅੱਠ ਦਸ ਦਸ ਇੰਚ ਦੀ ਘੱਟੋ ਘੱਟ ਵੀ ਸਪੇਸ ਹੀ ਆ, ਠੀਕ ਆ। ਤੇ ਬਾਕੀ ਹੁਣ ਫਿਲਹਾਲ ਬੌਲੇ ਦੀ ਗੱਲ ਕਰਾਂਗੇ ਦੋਸਤੋ, ਜੋ ਬੌਲਾ ਬਿਲਕੁਲ ਸਟਾਰਟਿੰਗ ਆ ਦਸ ਕੁ, ਠੀਕ ਆ।
ਹਾਂਜੀ, ਇਹਦੇ ਸੰਧੂ ਸਾਹਿਬ ਦੋ ਚੋਈਆਂ ਕੀਤੀਆਂ, ਦੋਵਾਂ ਚੋਈਆਂ ਬਿਲਕੁਲ ਸ਼ਹਿਦ ਆਉਂਦਾ ਰਿਹਾ ਜੀ।
ਬਾਕੀ ਤੇ ਮਿਲਕ ਕਿੰਨਾ ਕੁ ਸੁਹਾਵਣਾ ਬਈ ਇਹ ਨਿਤਿਨ?
ਇਹ ਸੰਧੂ ਸਾਹਿਬ ਉਹਨਾਂ ਵੀਹ ਇਹਦੀ ਪੱਚੀ ਕਿਲੋ ਦੀ ਗਰੰਟੀ ਦਿੱਤੀ ਸੀ।
ਹਾਂਜੀ
ਚਲੋ ਇਹ ਆਉਣ ਚ ਪੈਂਡੇ ਨਾਲ ਸੂਬੀ ਆ, ਤੇ ਹੁਣ ਵੱਡੀ ਆ ਮਾਮੂਲੀ ਜਿਹੀ ਆਈ ਵੀ ਵੀਹ ਕਿਲੋ ਦੁੱਧ ਕੁਛ ਨਹੀਂ ਕਹਿੰਦਾ ਇਹਨੂੰ।
ਹਾਂਜੀ, ਵੀਹ ਕਿਲੋ ਐਡੀ ਵੱਡੀ ਵਹਿੜ ਆ, ਵੀਹ ਪਲੱਸ ਵੀ ਦੇ ਸਕਦੀ ਹੈ।
ਹਾਂਜੀ, ਵੀਹ ਪਲੱਸ ਚੰਗੀ ਸੇਵਾ ਵਾਲਾ ਕੋਈ ਲੈ ਕੇ ਜਾ ਸਕਦਾ, ਵੀਹ ਪਲੱਸ ਵੀ ਦੇ ਜੂਗੀ। ਬਾਕੀ ਨਾਰਮਲੀ ਸੇਵਾ ਤਾਂ ਵੀਹ ਕਿਲੋ ਇਹਨੂੰ ਕੁਛ ਨਹੀਂ ਕਹਿੰਦਾ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਕੱਦ ਬੁੱਤ ਵਾਲੀ, ਵਜਨ ਵਟਾ ਜ਼ਿਆਦਾ।
ਲਓ ਵੀ ਦੋਸਤੋ, ਇਹ ਸੈਕਿੰਡ ਨੰਬਰ ਤੇ ਜਿਹੜੀ ਆਪਾਂ ਵਹਿੜ ਤੁਹਾਨੂੰ ਦਿਖਾਤੀ ਹੈ, ਠੀਕ ਆ। ਤੇ ਮੁੱਲ ਇਹਦਾ ਨਿਤਿਨ ਕਿੱਥੋਂ ਕੁ ਤੱਕ ਵੀ ਲੈ ਦੇ ਵਾਲੀ ਗੱਲਬਾਤ ਹੋਊਗੀ?
ਇਹ ਸੰਧੂ ਸਾਹਿਬ ਪੈਂਹਠ ਹਜ਼ਾਰ ਰੁਪਏ ਦੇ ਲੈ ਦੇ ਕਰ ਲਾਂਗੇ ਦਾ।
ਪੈਂਹਠ ਹਜ਼ਾਰ ਦੀ, ਠੀਕ ਠੀਕ ਹੈ ਭਰਾ।
ਹਾਂਜੀ, ਲੈ ਦੇ ਹੀ ਕਰ ਲਾਂਗੇ।
ਪੈਂਹਠ ਹਜ਼ਾਰ ਦੇ ਵਿੱਚ ਦੋਸਤੋ ਤੁਹਾਨੂੰ ਇਹ ਵਹਿੜ ਮਿਲ ਜੂਗੀ, ਠੀਕ ਆ। ਹਾਈਟ ਕੱਦ ਸੋਹਣਾ, ਵਜਨ ਲੋਡ ਪੂਰਾ, ਠੀਕ ਆ। ਬੋਦੀ ਵਾਲੀ ਬਿਲਕੁਲ ਜਾਤ ਵਾਲੀ ਵਹਿੜ ਆ ਤੇ ਮਗਰ ਜਿਹੜਾ ਮੇਲ ਕਾਫ ਆ ਇਹਦੇ ਥੱਲੇ, ਠੀਕ ਆ। ਇਸ ਤੋਂ ਬਾਅਦ ਨੈਕਸਟ ਜਿਹੜੀ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਇਹ ਵਹਿੜ ਦਿਖਾਉਣੀ ਆ, ਠੀਕ ਆ।
ਸੰਧੂ ਸਾਹਿਬ ਇਹ ਵੀ ਦੂਜਾ ਸੂਆ ਸੂਈ ਏ, ਮੂੰਹ ਇਹ ਵੀ ਛੇ ਦੰਦ ਜੇ।
ਹਾਂਜੀ ਠੀਕ ਹੈ ਜੀ।
ਹਾਂਜੀ,
ਮੂੰਹੋਂ ਛੇ ਦੰਦ ਦਾ ਦੋਸਤੋ, ਦੂਜਾ ਸੂਆ ਇਹ ਵੀ ਵਹਿੜ ਸੂਈ ਹੈ, ਠੀਕ ਆ। ਦਿਨ ਇਹਨੂੰ ਵੀ ਸੇਮ ਹੀ ਆ,
ਇਹ ਸੰਧੂ ਸਾਹਿਬ ਪਰਸੋਂ ਰਾਤ ਦੀ ਗੱਲ ਲਓ ਤੇ ਕੱਲ ਤੜਕੇ ਜੇਰ ਪਾਈ ਇਹਨੇ।
ਠੀਕ ਹੈ ਜੀ।
ਹਾਂਜੀ, ਮਤਲਬ ਪਰਸੋਂ ਮਤਲਬ ਰਾਤ ਨੂੰ ਇੱਕ ਵਜੇ ਸੂਈ ਆ, ਕੱਲ ਇੱਕ ਵਜੇ ਤੜਕੇ।
ਕੱਲ ਦੋਸਤੋ ਮਾਰਨਿੰਗ ਜੇਰ ਪਾਤੀ ਸੀ, ਠੀਕ ਆ। ਇਹ ਕੱਲ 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 ਇੱਕ ਵਜੇ, ਠੀਕ ਹੈ ਜੀ। ਕੱਲ ਇੱਕ ਵਜੇ ਮਾਰਨਿੰਗ ਦੋਸਤੋ ਛੇ ਇੱਕ ਵਜੇ ਸੂਈ ਆ ਤੇ ਜੇਰ ਪ੍ਰੋਪਰ ਪਾਤੀ ਸੀ, ਠੀਕ ਆ।
ਹਾਂਜੀ, ਤੜਕੇ ਪ੍ਰੋਪਰ। ਹਾਂਜੀ,
ਤੇ ਵਹਿੜ ਇਹ ਵੀ ਤੁਸੀਂ ਕੱਦ ਕਾਠ ਦੀ ਵੇਖ ਸਕਦੇ ਹੋ, ਫੁੱਲ ਵੱਡੀ ਹਾਈਟ ਆ, ਠੀਕ ਆ।
ਇਹਦੇ ਫੀਮੇਲ ਪਿੱਛੇ ਇਹਦੇ
ਤੇ ਫੀਮੇਲ ਕਾਫ ਆ, ਠੀਕ ਆ। ਫੀਮੇਲ ਕਾਫ ਆ, ਬੱਚੇ ਦੇ ਨਾਲ ਨਾੜੂ ਬਿਲਕੁਲ ਬੱਚੇ ਦੇ ਨਾਲ ਤੁਸੀਂ ਆ ਵੇਖ ਸਕਦੇ, ਠੀਕ ਆ। ਆ ਕਰੋ ਚੈੱਕ,
ਗਿੱਲੇ ਨਾੜੂ ਅਜੇ ਦੋ ਤਿੰਨਾਂ ਦੇ।
ਠੀਕ ਆ ਜੀ। ਬੱਚੇ ਤਿੰਨ ਦੋਸਤੋ, ਤਿੰਨਾਂ ਦੇ ਨਾਲ ਜਿਹੜੇ ਬਿਲਕੁਲ ਗਿੱਲੇ ਨਾੜੂ ਆ, ਕੋਈ ਇੱਕ ਇੱਕ ਦੋ ਦੋ ਦਿਨ ਦਾ ਜਾਂ ਦੂਜੇ ਦਿਨ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਦੂਜੇ ਦਿਨ ਦੇ ਵਿੱਚ ਪੈਰ ਇਹਨਾਂ ਵੈੜਾਂ ਦਾ। ਤੇ ਨਿਤਿਨ ਚਵਾਈ ਕਿਵੇਂ ਇਸ ਤੀਜੇ ਨੰਬਰ ਵਾਲੀ ਦੀ ਕਿੱਦਾਂ?
ਸੰਧੂ ਸਾਹਿਬ ਪਹਿਲਾਂ ਥਣ ਵਿਖਾਓ,
ਆ ਲਓ,
ਥਣ ਚੈੱਕ ਕਰਾਓ।
ਆਹ ਦੇਖੋ ਜੀ, ਆਹ ਦੇਖੋ ਜੀ, ਠੀਕ ਹੈ ਜੀ, ਪੂਰਾ ਤਸੱਲੀ ਵਾਲਾ ਥਣ ਦੋਸਤੋ, ਗਿੱਠ ਗਿੱਠ, ਹਾਂ
ਇਹ ਕਿਸੇ ਨੇ ਜਾਚ ਵੀ ਸਿੱਖਣੀ ਹੋਵੇ ਨਾ, ਇਹ ਤੋਂ ਸਿੱਖ ਸਕਦਾ। ਜਿੱਦਾਂ ਜਿੱਡੀ ਇਹ ਰੂੰ ਵਰਗੀ ਚੋਣੀ ਹੈ ਪੋਲੀ।
ਵੀ ਗਿੱਠ ਗਿੱਠ ਦੀ ਦੂਰੀ ਆ। ਆਹ ਵੇਖੋ, ਚੈੱਕ ਕਰੋ ਅਗਲੇ ਪਿਛਲੇ ਥਣਾਂ ਦੀ ਗਿੱਠ ਗਿੱਠ ਦੂਰੀ, ਠੀਕ ਹੈ। ਤੇ ਨਿਤਿਨ ਇਹਦਾ ਬੌਲਾ ਹੁਣ ਕਿੰਨਾ ਕੁ ਕਾਊਂਟ ਕੀਤਾ ਦੋ ਟਾਈਮਾਂ ਦਾ?
ਸੰਧੂ ਸਾਹਿਬ ਥੱਲੇ ਤੇਰਾਂ ਚੌਦਾਂ ਕਿਲੋ ਬੋਲਾ ਤਿਆਰ ਜੇ ਬਿਲਕੁਲ।
ਤੇਰਾਂ ਚੌਦਾਂ ਕਿਲੋ।
ਉਹ ਉਹਨੂੰ ਭਾਵੇਂ ਪੰਦਰਾਂ ਵੀ ਹੋਵੇ, ਪਰ ਆਪਾਂ ਦੋ ਕਿਲੋ ਘੱਟ ਕੇ ਦੇਵਾਂਗੇ ਜਿਹਨੂੰ ਦੇਵਾਂਗੇ।
ਠੀਕ ਹੈ ਜੀ।
ਬਾਕੀ ਦੁੱਧ ਇਹ ਵੀ ਵੈੜ ਵੀਹ ਬਾਹਰ ਚੱਲੂਗੀ।
ਅੱਛਾ, ਠੀਕ ਹੈ ਭਰਾ।
ਹਾਂਜੀ, ਕਿਉਂਕਿ ਪਹਿਲਾਂ ਨੇ ਦੁੱਧ ਦਿੱਤਾ ਸੀ ਅਠਾਰਾਂ ਉੱਨੀ ਕਿਲੋ।
ਹਾਂਜੀ,
ਹਾਂਜੀ, ਤੇ ਐਤਕੀ ਵੀਹ ਕਿਲੋ ਦੀ ਬਾਈ ਕਿਲੋ ਆਂਦੇ ਸੀ। ਬਾਕੀ ਚਲੋ ਆਪਦੀ ਸੇਵਾ, ਦੁੱਧ ਬਾਕੀ ਪਾਏ ਦਾ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਦੁੱਧ ਦੋਸਤੋ ਹਰ ਵਾਰ ਆਪਾਂ ਕਹਿੰਦੇ ਵੀ ਸੇਵਾ ਦਾ, ਫਿਲਹਾਲ ਤੁਸੀਂ ਜਿਹੜੀ ਹੁਣ ਬੌਲੇ ਦੇ ਵਿੱਚ ਚਵਾਈ ਮੰਨ ਕੇ ਖਰੀਦਣੀ ਆ, ਦੁੱਧ ਭਾਵੇਂ ਵੀਹ ਲੀਟਰ ਚਲੋ ਬਾਈ ਚਲੋ, ਤੁਹਾਡੀ ਸੇਵਾ ਨੇ ਲੈ ਕੇ ਜਾਣਾ, ਠੀਕ ਆ। ਤੇ ਹੁਣ ਫਿਲਹਾਲ ਬਿਲਕੁਲ ਇੱਕ ਸਟਾਰਟਿੰਗ ਤੇ ਜੋ ਬੌਲਾ ਕੋਈ ਪੰਦਰਾਂ ਚੌਦਾਂ ਲੀਟਰ ਦੇ ਨੇੜੇ ਤੇੜੇ, ਉਹ ਤੁਹਾਨੂੰ ਦੱਸਿਆ ਜਾ ਰਿਹਾ ਵੀ ਉਹ ਵੀ ਦੂਜੇ ਦਿਨ ਦੀ ਸੂਈ ਦੇ ਥੱਲੇ ਆ। ਆਰਡਰ ਕੁਆਲਿਟੀ ਵੇਖ ਕੇ ਬਹੁਤੇ ਵੀਰਾਂ ਨੂੰ, ਖਿਡਾਰੀ ਵੀਰ ਜਿਹੜੇ ਹੈਗੇ ਆ ਪਾਰਕੂਆ ਫਾਰਮ ਤੇ ਜਿਹੜੇ ਸ਼ੈੱਡ ਵਾਲੀਆਂ ਵਹਿੜਾਂ ਨਾਰਮਲੀ ਜਾਂ ਸੀਮਨ ਵਾਲੇ ਚੰਗੇ ਚੰਗੇ ਪਸ਼ੂ ਬਿਲਕੁਲ ਆਪਦੇ ਹੱਥੀਂ ਬਣਾਉਂਦੇ ਜਾਂ ਲੈਂਦੇ ਆ, ਉਹਨਾਂ ਨੂੰ ਪਤਾ ਲੱਗ ਜਾਊਗਾ। ਹਾਈਟ ਕੱਦ ਦੋਸਤੋ ਪੂਰਾ ਥੋੜਾ ਕੰਗਰੋੜ ਤੋਂ ਇਹ ਉੱਚੀ ਹੱਡੀ ਰੱਖਦੀ ਹੈ ਨਾ ਜੀ, ਲੱਕ ਤੋਂ।
ਇਹ ਇਹ ਹੱਡੀ ਉੱਚੀ ਹੈ ਜੀ ਸੰਧੂ ਸਾਹਿਬ।
ਹਾਂ ਹਾਂ
ਇਹ ਬਰੀਡ ਹੀ ਇਦਾਂ ਦੀ, ਸਾਡੇ ਕੋਲ ਘਰੇ ਵੈੜ ਹੁੰਦੀ ਸੀ, ਪੰਦਰਾਂ ਸੂਏ ਲਏ ਸੀ ਉਹਦੇ ਕੋਲ, ਸੇਮ ਇਹੋ ਬਰੀਡ ਦੇ ਵਿੱਚ ਹੀ ਉਹ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਾਕੀ ਦੁੱਧ ਉਹ ਉਹ ਇਹਦੀ ਜਾਂਚ ਉਹੀ ਹੀ ਉਸੇ ਬਰੀਡ 'ਚ ਉਹੀ, ਤੇ ਉਹਨੇ ਪੱਚੀ ਛੱਬੀ ਪੱਚੀ ਛੱਬੀ ਇੱਥੇ ਐਵਰੇਜ ਰਹੀ ਉਹ।
ਹਾਂ ਹਾਂ ਬਿਲਕੁਲ ਠੀਕ ਹੈ ਜੀ। ਤੇ ਨਿਤਿਨ ਵੀਰੇ ਖੋਲ ਕੇ ਇਹਨੂੰ ਵੀ ਤੋਰ ਦਈਏ। ਬਾਕੀ ਥਣ ਥੁਣ ਦੀ ਕੁਆਲਿਟੀ ਦੋਸਤੋ ਬੜੇ ਤਰੀਕੇ ਨਾਲ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ।
ਲਓ ਜੀ,
ਥਣ ਦੀ ਕੁਆਲਿਟੀ ਕਾਫੀ ਬੈਸਟ।
ਬਹੁਤੀ ਕੋਈ ਢਿੱਲੀ ਮੱਠੀ ਨਾ ਕੋਈ ਇਹਨੂੰ ਹਿਸਾਬ ਨਾਲ ਗਿਣੇ, ਪੂਰੀ ਰਾਜੀ ਹੈ ਵੀ।
ਹਾਂਜੀ ਹਾਂਜੀ, ਆਹ ਦੇਖ ਸਕਦੇ ਹੋ, ਠੀਕ ਹੈ ਜੀ। ਸੋ ਬਾਕੀ ਫੇਸ ਕੁਆਲਿਟੀ ਇੱਕ ਵਾਰੀ ਆਹ ਦੇਖੋ,
ਥਣ ਸੰਧੂ ਸਾਹਿਬ ਬਹੁਤ ਸੋਹਣਾ ਲੱਗਾ ਇਹਨੂੰ।
ਥਣ ਥੁਣ ਪੂਰਾ ਜਿਹੜਾ ਦੋਸਤੋ ਆਪਾਂ ਕਹਿ ਦਿੰਦੇ ਵੀ ਥਣ ਪੂਰਾ ਸਵਾਦੀ, ਤੇ ਉਹ ਥਣ ਦੀ ਜਿਹੜੀ ਦੋਸਤੋ ਕੁਆਲਿਟੀ ਆ ਇਸ ਵੈੜ ਦੀ, ਠੀਕ ਆ। ਆਹ ਦੇਖੋ, ਠੀਕ ਆ। ਅੱਛਾ ਨਿਤਿਨ ਵੀਰੇ, ਕੀ ਮੁੱਲ ਕੀ ਕਰਦੇ ਆ, ਡਿਮਾਂਡ ਇਹਦੀ ਫਿਰ?
ਸੰਧੂ ਸਾਹਿਬ ਇਹਦਾ ਵੀ ਪੈਂਹਠ ਹਜ਼ਾਰ ਰੁਪਈਆ ਰੇਟ ਕਰਦੇ ਆ ਜੀ।
ਪੈਂਹਠ ਹਜ਼ਾਰ।
ਹਾਂਜੀ, ਬਾਹਠ ਹਜ਼ਾਰ ਰੁਪਈਆ ਲੈ ਦੇ ਕਰ ਲਾਂਗੇ ਇਹਦਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਵਹਿੜਾਂ ਕਾਫੀ ਸੋਹਣੀਆਂ ਨੇ, ਠੀਕ ਹੈ। ਵਹਿੜਾਂ ਤਿੰਨ ਨਗ ਨੇ, ਤਿੰਨੇ ਬਹੁਤ ਖੂਬਸੂਰਤ ਨੇ। ਰੇਟ ਪੜਤਾ ਵੀ ਜਿਹੜਾ ਬਿਲਕੁਲ ਤੁਹਾਨੂੰ ਜਾਇਜ਼ ਮਹਿਸੂਸ ਹੋਊਗਾ ਵੀ ਕੋਈ ਨਜਾਇਜ਼ ਨਹੀਂ। ਜੇਕਰ ਆਪਾਂ ਬਿਲਕੁਲ ਅੱਜ ਦੂਜੇ ਦੂਜੇ ਦਿਨ ਦੇ ਵਿੱਚ ਬੌਲੇ ਦੀ ਗੱਲ ਕਰ ਲਈਏ, ਉਹ ਵੀ ਤੁਹਾਨੂੰ ਦੱਸ ਦਿੱਤੀ ਹੈ ਵੀ ਦਸ ਲੀਟਰ ਤੋਂ ਸਟਾਰਟ ਹੋ ਕੇ ਦੋਸਤੋ ਪੰਦਰਾਂ ਚੌਦਾਂ ਲੀਟਰ ਤੱਕ ਇਹਨਾਂ ਵਹਿੜਾਂ ਦੇ ਥੱਲੇ ਜਿਹੜਾ ਅੱਜ ਬੌਲਾ ਉਹ ਰੈਡੀ ਆ, ਹਾਜ਼ਰ ਆ, ਠੀਕ ਆ। ਇੱਕ ਜਿਹੜੀ ਆ ਤੁਹਾਨੂੰ ਪਹਿਲੇ ਨੰਬਰ ਤੇ ਆਪਾਂ ਦਿਖਾਈ ਸੀ ਇਹ ਵੱਛੀ, ਠੀਕ ਆ ਜੀ, ਪਹਿਲਣ ਵੱਛੀ ਬਿਲਕੁਲ ਘਰ ਦੀ ਵੱਛੀ ਆ ਤੇ ਮੂੰਹੋਂ ਚਾਰ ਦੰਦ, ਠੀਕ ਹੈ ਜੀ। ਆਹ ਦੇਖੋ, ਸੋ ਕਾਫੀ ਬੈਸਟ ਅਡਰ ਕੁਆਲਿਟੀ ਆ, ਦੇਖੋ ਜੀ।
ਠੀਕ ਹੈ। ਸੋ ਕਾਫੀ ਬੈਸਟ ਆਰਡਰ ਕੁਆਲਿਟੀ ਹੈ ਦੋਸਤੋ, ਠੀਕ ਆ। ਤੇ ਆਪ ਦੋਸਤੋ ਫੁੱਲ ਬੜਾ ਫੁੱਲ ਬਰੀਡ ਦੀ ਆ, ਹੱਥੀ ਪਾਲੀ ਆ ਵੀਰ ਨਿਤਿਨ ਨੇ ਬਿਲਕੁਲ ਸ਼ੌਂਕ ਨਾਲ। ਵੈਸੇ ਪਸ਼ੂ ਵਪਾਰ ਦਾ ਕੰਮ ਤੇ ਬਿਲਕੁਲ ਜਿਹੜੀ ਦੋਸਤੋ ਬਰੀਡ ਹੱਥੀ ਪਾਲੀ ਆ, ਹੱਥੀ ਸਾਂਭੀ ਆ, ਠੀਕ ਆ। ਤੇ ਮਗਰ ਜਿਹੜੀ ਵੱਛੀ ਚਾਲੀ ਇੱਕ ਵੀਹ ਦੀ, ਇਹ ਵੀ ਬਹੁਤ ਖੂਬਸੂਰਤ ਆ ਦੇਖੋ। ਅੱਛਾ ਨਿਤਿਨ ਬਾਈ, ਫਿਰ ਅੱਜ ਪਸ਼ੂ ਆਪਣੇ ਕੋਲ ਇੰਨੇ ਸੀਗੇ?
ਅੱਜ ਚਾਰ। ਹਾਂਜੀ।
ਚਾਰ ਨਗ ਸੀ ਦੋਸਤੋ, ਬਿਲਕੁਲ ਚਾਰਾਂ ਦੀ ਆਪਾਂ ਡਿਟੇਲ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਤੀ ਆ। ਤੇ ਪਸ਼ੂ ਐਨੀਮਲ ਜਿਹੜਾ ਪਸੰਦ ਆਊਗਾ ਤਸੱਲੀ ਤੁਸੀਂ ਕਰਨੀ ਆ ਹੱਕ ਸਮਝ ਕੇ, ਠੀਕ ਆ ਜੀ। ਤੇ ਖਾਸ ਸ਼ਹਿਰ ਤੁਸੀਂ ਪੱਟੀ ਵਿਜ਼ਿਟ ਕਰ ਲਿਓ। ਤੇ ਨਿਤਿਨ ਨੰਬਰ ਆਪਣੇ ਵੀਰ ਬੋਲ ਦਈਏ।
ਨੰਬਰ ਸੰਧੂ ਸਾਹਿਬ ਅਠਾਨਵੇਂ ਸੱਤ ਅਠਾਹਠ ਚੁਰਾਸੀ ਚਾਰ ਸੱਠ, ਸ਼ਹਿਰ ਪੱਟੀ ਆ, ਡਿਸਟ੍ਰਿਕਟ ਤਰਨਤਾਰਨ ਆ।
ਹਾਂਜੀ
ਮੇਨ ਵਿਜ਼ਿਟ ਤੁਸੀਂ ਕਰਨੀ ਆ, ਜਿਹੜਾ ਵੀ ਸੱਜਣ ਮਿੱਤਰ ਦੂਰੋਂ ਆਉਂਦਾ ਏ ਉਹ ਦਾਣਾ ਮੰਡੀ ਲਾਗੇ ਆ ਕੇ ਫੋਨ ਕਰ ਲੇ ਜਾਂ ਚੁਬਾਰਾ ਸਾਹਿਬ ਗੁਰਦੁਆਰੇ ਆ ਕੇ ਇਹਨੂੰ ਪੁੱਛ ਲੇ, ਬਿਲਕੁਲ ਬੈਕ ਸਾਈਡ ਤੇ ਆਪਣੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਸੋ ਖਾਸ ਜਿਹੜੀ ਵਿਜ਼ਿਟ ਆ ਦੋਸਤੋ ਤੁਸੀਂ ਪੱਟੀ ਸ਼ਹਿਰ ਕਰਨੀ ਆ। ਤੇ ਕਾਫੀ ਵੀਡੀਓ ਜਿਹੜੀਆਂ ਦੋਸਤੋ ਆਪਾਂ ਅੱਗੇ ਤੋਂ ਲੈ ਕੇ ਆਉਂਦੇ ਰਵਾਂਗੇ ਇਸ ਘਰੋਂ। ਪਹਿਲਾਂ ਵੀ ਤੁਹਾਨੂੰ ਕਾਫੀ ਪਸ਼ੂ ਆਪਾਂ ਦਿਖਾਉਂਦੇ ਆ। ਜ਼ਿਆਦਾਤਰ ਜਿਹੜਾ ਦੋਸਤੋ ਵਹਿੜਾਂ ਦੇ ਵਿੱਚ, ਐਚ ਐਫ ਬਰੀਡ ਦੇ ਵਿੱਚ, ਜਰਸੀ ਦੇ ਵਿੱਚ, ਇਸੇ ਤਰ੍ਹਾਂ ਜਿਹੜੀ ਬਰੀਡ ਦੇ ਵਿੱਚ ਦੋਸਤੋ ਪਸ਼ੂ ਇਸ ਘਰੇ ਆਉਂਦੇ ਆ, ਠੀਕ ਆ। ਬਾਕੀ ਤੁਸੀਂ ਆਪਣਾ ਸਮੇਂ-ਸਮੇਂ ਦੇ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਜੇ, ਨਵੇਂ ਪੁਰਾਣੇ ਪਸ਼ੂਆਂ ਦਾ ਪੁੱਛ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਸੰਧੂ ਸਾਹਿਬ, ਇੱਕ ਬੇ ਇੱਕ ਬੇਨਤੀ ਆਪਾਂ ਕਰਨੀ ਚਾਹਾਂਗੇ।
ਹਾਂਜੀ
ਕਈ ਸੱਜਣ ਮਿੱਤਰਾ ਵੇਖੀ, ਚਲੋ ਵੀਡੀਓ ਵੇਖੀ ਦਾ ਤੇ ਕਮੈਂਟ ਮਾਰਦੇ, ਦੂਜਿਆਂ ਨਹੀਂ ਮਾਰਦੇ, ਚਲੋ ਆਪਣੇ ਨਹੀਂ ਕੋਈ ਵੀ ਆਇਆ ਜੇ ਮਾਰਦੇ ਆ।
ਹਾਂਜੀ ਹਾਂਜੀ
ਆਪਾਂ ਬੇਨਤੀ ਇਹ ਕਰਾਂਗੇ ਵੀ ਫੋਨ ਤੇ ਗੱਲ ਕਰਨ ਨਾਲੋਂ ਵੀ ਜਾਨਵਰ ਆਪਦਾ ਇੱਥੇ ਆ ਕੇ ਵੇਖੋ, ਦੋਵੇਂ ਟਾਈਮ ਦੀ ਤਸੱਲੀ ਕਰੋ, ਦੋਵੇਂ ਦੀ ਨਹੀਂ ਹੁੰਦੀ ਤੀਜੇ ਦੀ ਫੇਰ ਕਰ ਲਓ, ਠੀਕ ਹੈ ਕਿ ਨਹੀਂ?
ਬਿਲਕੁਲ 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 ਜੀ,
ਇਹ ਬਸ ਬੇਨਤੀ ਇਹੋ ਹੀ ਆ ਵੀ ਸੂਈਆਂ ਸਵਾਈਆਂ ਹੈਗੀਆਂ, ਆ ਕੇ ਕੋਈ ਸੱਜਣ ਮਿੱਤਰ ਮੰਗਾ ਲੇ, ਜਿਹਨੇ ਕੋਈ ਆਨਲਾਈਨ ਮੰਗਾਉਣੀ ਆ ਉਹਦੇ ਘਰ ਤੱਕ ਦੀ ਪਹੁੰਚ ਆਪਾਂ ਕਰ ਦਾਂਗੇ, ਗਰੰਟੀ ਤੱਕ ਦੀ, ਠੀਕ ਹੈ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਤੇ ਜੇ ਕੋਈ ਇੱਥੇ ਆ ਕੇ ਆ ਜੇ ਸਭ ਤੋਂ ਵਧੀਆ, ਜੇ ਕੋਈ ਨਹੀਂ ਆ ਸਕਦਾ ਜਿੰਨਾ ਦੱਸਿਆ ਉਹ ਤੋਂ ਕਿਲੋ ਘੱਟ ਰੱਖ ਕੇ ਅਗਲੇ ਘਰ ਦੀ ਪਹੁੰਚ ਤੱਕ ਦੀ ਗਰੰਟੀ ਹੋਊਗੀ ਪੂਰੀ।
ਸਹੀ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਰਿਕੁਐਸਟ ਆਪਾਂ ਵੈਸੇ ਡੇਲੀ ਕਰਦੇ ਹਾਂ ਵੀਰ ਨਿਤਿਨ ਵੱਲੋਂ ਵੀ ਜਿਹੜੀ ਆ ਇੱਕ ਰਿਕੁਐਸਟ ਆ ਉਹਨਾਂ ਭਰਾਵਾਂ ਅੱਗੇ ਵੀ ਜਿਹੜੇ ਆਨਲਾਈਨ ਵੀਰ ਸੌਦੇ ਦੇ ਚੱਕਰਾਂ 'ਚ ਪਏ ਆ, ਘਰ ਵਿਜ਼ਿਟ ਆਣ ਕੇ ਕਰੋ, ਤਸੱਲੀ ਕਰੋ, ਜੋ ਚੀਜ਼ ਦੋਸਤੋ ਦਿਖਾਈ ਗਈ ਉਹਨੂੰ ਵੈਰੀਫਾਈ ਕਰੋ ਵੀ ਵਾਕਈ ਉਹਨਾਂ ਚੀਜ਼ ਦੇ ਥੱਲੇ ਹੈਗਾ ਦੁੱਧ, ਜਿੰਨੀ ਦੱਸੀ ਗਈ ਚਵਾਈ ਪੋਲੀ ਆ ਕਰੜੀ ਆ, ਉਹ ਤੁਸੀਂ ਨਿਰਖ ਪਰਖ ਕਰਨੀ ਹੈ ਜੀ, ਠੀਕ ਆ। ਤੇ ਪਸ਼ੂ ਅੱਜ ਜਿਹੜੇ ਦੋਸਤੋ ਆਪਾਂ ਤੁਹਾਨੂੰ ਆਹ ਚਾਰ ਨਗ ਦਿਖਾਉਣੇ ਸੀ, ਠੀਕ ਆ। ਤੇ ਚਾਰਾਂ ਪਸ਼ੂਆਂ ਦੀ ਇਨਫੋਰਮੇਸ਼ਨ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਆ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।